ਸੀਗਾ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਸੀ, ਫਿਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਬਣ ਗਈ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਣ ਗਈ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਣ ਗਈ। ਫਿਰ ਇਹ ਵਖਰੇਵੇਂ ਕਿਵੇਂ ਹੋਏ, ਕਿਵੇਂ ਵੱਖੋ ਵੱਖਰੀਆਂ ਬਣੀਆਂ?
ਇਹ ਵੱਖਰੋ ਵੱਖਰੀਆਂ ਸਭ ਤੋਂ ਪਹਿਲਾਂ ਅੱਡ ਰਾਜੇਵਾਲ ਹੋਇਆ। ਜਦੋਂ ਤੇ ਖੜਕੂਆਂ ਦਾ ਜ਼ੋਰ ਸੀ ਉਦੋਂ ਰੇ ਤੇ ਰਾ ਹੁੰਦੇ ਸੀ ਦੋਨੇ। ਇੱਕ ਇੱਥੋਂ ਦਾ ਡੀਜੀਪੀ ਸੀਗਾ, ਇੱਕ ਰਾਜਪਾਲ ਸੀ। ਜੋ ਉਹਨੇ ਇਹਨਾਂ ਨੇ ਇੱਕ ਦਾ ਕਾਰਖਾਨਾ ਲੈ ਲਿਆ ਰਾਜੇਵਾਲ ਸਾਹਿਬ ਨੇ, ਦੁੱਧ ਦਾ ਪਲਾਂਟ ਲੈ ਲਿਆ, ਇੱਕ ਪਲਾਈ ਦਾ ਕਾਰਖਾਨਾ ਲੈ ਲਿਆ। ਇੱਕ ਫਿਰ ਅਸੀਂ ਧਰਨਾ ਦਿੱਤਾ, ਪਾਸ ਹੋ ਗਿਆ ਵੀ ਆਪਾਂ ਗ੍ਰਿਫਤਾਰੀਆਂ ਦੇਣੀਆਂ ਨੇ। ਗ੍ਰਿਫਤਾਰੀ ਦੇਤੀ। ਗ੍ਰਿਫਤਾਰੀ ਦੇਣ ਤੋਂ ਬਾਅਦ ਇਹ ਰਾਜੇਵਾਲ ਕਹਿੰਦਾ ਤੁਸੀਂ ਗ੍ਰਿਫਤਾਰੀ ਕਿਉਂ ਦਿੱਤੀ ਹੈ? ਉਹ ਕਹਿੰਦੇ ਵੀ ਤੁਸੀਂ ਆਪਾਂ ਪਾਸ ਹੋਇਆ, ਗ੍ਰਿਫਤਾਰੀ ਹੋ ਗਈ।
ਮਤਲਬ ਤੁਹਾਡੇ ਕਹਿਣ ਦਾ ਕਿ ਰਾਜੇਵਾਲ ਨੇ ਸਰਕਾਰ ਨਾਲ ਸਮਝੌਤਾ ਕਰ ਲਿਆ, ਫੈਕਟਰੀਆਂ ਲੈ ਲਈਆਂ, ਪਲਾਂਟ ਲੈ ਲਏ ਤੇ ਅਲੱਗ ਹੋ ਗਏ।
ਨਹੀਂ, ਅਲੱਗ ਉਹ ਤੋਂ ਬਾਅਦ ਹੁੰਦੇ ਨੇ। ਉਹ ਤੋਂ ਬਾਅਦ ਫਿਰ ਉਦੋਂ ਤੋਂ ਤਰੇੜ ਪੈਂਦੀ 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 ਚਲੀ ਗਈ।